ਓਏ ਆ ਜਾ ਬਾਈ ਜੀ।
ਆ ਜਾ, ਵਾਈਫਾਈ ਬਾਹਰ ਵੀ ਚੱਲਦਾ, ਇੱਥੇ ਚਲਾ ਲਈ। ਨਿਕਲਣਾ ਸ਼ਾਨ ਸ਼ਾਨ ਨੂੰ ਟੈ ਟੈ ਟੈ। ਦੇਖ ਜਮਾ ਗੁੱਗੂ ਗਿੱਲ ਵਾਲੀ ਤੋਰ ਹੈ। ਇਹ ਬੰਦਾ ਉਹੋ ਜਿਹੇ ਦਾ ਉਹੋ ਜਿਹੇ ਪਿਆ ਜਿਹੋ ਜਿਹਾ ਵੇਖਿਆ ਸੀਗਾ ਬਚਪਨ ਤੋਂ। ਇਹ ਮੇਰੇ ਡੈਡੀ ਦੇ ਵਾਲ ਵੀ ਕੱਟਦਾ ਰਿਹਾ, ਦਾੜੀ, ਤੇ ਮੇਰੇ ਵੀ ਕੱਟਦਾ ਰਿਹਾ। ਇੱਕ ਬੰਦੇ ਨੂੰ ਕਿੰਨੇ ਕਿਲੋ ਮਿਲਦੀ ਹੈ?
ਇਹ ਮਹੀਨੇ ਦੀ ਪੰਜ ਕਿਲੋ।
ਮਹੀਨੇ ਦੀ ਪੰਜ ਕਿਲੋ। ਕਿੰਨੇ ਚਿਰ ਬਾਅਦ ਕਣਕ ਆਉਂਦੀ ਹੈ?
ਕਣਕ ਤਿੰਨ ਮਹੀਨੇ ਬਾਅਦ ਪੰਦਰਾਂ ਕਿਲੋ, ਪਰ ਦੋ ਮਹੀਨੇ ਦੀ ਪਹਿਲਾਂ ਦੇ ਦਿੱਤੀ ਸੀ ਦਸ ਕਿਲੋ।
ਹਾਂ।
ਤੇ ਮਹੀਨੇ ਦੀ ਹੁਣ ਦਿੱਤੀ ਆ ਪੰਜ ਕਿਲੋ।
ਤੇ ਲਓ ਜੀ, ਇੱਧਰ ਲੱਕੀ ਬੱਸ ਆ ਗਈ ਹੈ ਸਾਡੇ ਪਿੰਡ ਦੀ। ਕਿੰਨਵੀਂ ਕਲਾਸ ਚ ਹੋ ਗਿਆ?
ਮੈਂ ਪੰਜਵੀਂ ਕਲਾਸ ਚ ਹੋ ਗਿਆ।
ਕਿੰਨੇ ਨੰਬਰ ਆਏ ਤੇਰੇ ਚੌਥੀ ਚ?
ਮੇਰੇ ਸੰਤਾਲੀ।
ਪੜਿਆ ਕਰ ਕੰਜਰ ਦੇ, ਜਮਾ ਹੀ ਕਰਨੀ ਆਇਆ। ਫਰੀ ਚ ਖੱਖੜੀਆਂ ਵੰਡੀ ਜਾਂਦੇ, ਕਾਲਾ ਢਾਬਾ ਵਾਲਾ। ਕਿਸਕੇ ਖੇਤ ਮੇ ਆਏ ਹੋ? ਸਰਪੰਚ ਕੇ। ਹਾਂਜੀ ਦੋਸਤੋ, ਗੁੱਡ ਮਾਰਨਿੰਗ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਬਲੌਗ ਵਿੱਚ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖਣ ਜੀ। ਬਲੌਗ ਨੂੰ ਬੜਾ ਤੁਸੀਂ ਪਿਆਰ ਦੇ ਰਹੇ ਹੋ ਤੇ ਇਦਾਂ ਹੀ ਪਿਆਰ ਦਿੰਦੇ ਰਹੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ। ਜਿਹੜੀਆਂ ਪਿਛਲੀਆਂ ਵੀਡੀਓ ਪਾਈਆਂ ਉਹਦੇ ਉੱਤੇ ਕਈ ਕਮੈਂਟ ਚੰਗੇ ਵੀ ਆਏ ਆ, ਕਈ ਮਾੜੇ ਵੀ ਆਏ ਆ। ਚਲੋ ਦੁਨੀਆ 'ਚ ਹਰੇਕ ਤਰ੍ਹਾਂ ਦੇ ਬੰਦੇ ਹੁੰਦੇ ਆ। ਤੇ ਬਾਕੀ ਦੋਸਤੋ ਅੱਜ ਗਰਮੀ ਹੈ, ਧੁੱਪ ਨਿਕਲੀ ਵੀ ਕੜਾਕੇਦਾਰ, ਤੁਸੀਂ ਦੇਖ ਸਕਦੇ ਹੋ। ਬਾਕੀ ਦੋਸਤੋ ਪਰਸੋਂ ਮੀਂਹ ਬਹੁਤ ਸੀਗਾ। ਪਹਿਲਾਂ ਤਾਂ ਉੱਠਣ ਸਾਰ ਹੀ ਆ ਗਿਆ, ਫੇਰ ਬਈ ਚਲੋ ਇੰਨੀ ਗੱਲ ਸ਼ੁਕਰ ਹੈ ਵੀ ਦਿਨੇ ਮੀਂਹ ਆਇਆ, ਕਿਉਂਕਿ ਲਾਈਟ ਭੱਜ ਗਈ। ਤੁਹਾਨੂੰ ਪਤਾ ਲਾਈਟ ਤਾਂ ਬੜੀ ਛੇਤੀ ਭੱਜਦੀ ਹੈ। ਆਪਣੇ ਫਿਕਰ ਸਭ ਤੋਂ ਜ਼ਿਆਦਾ ਇਹੀ ਹੁੰਦਾ ਵੀ ਲਾਈਟ ਜੇ ਰਾਤ ਨੂੰ ਮਤਲਬ ਮੀਂਹ ਪੈਣ ਲੱਗ ਜੇ ਨਾ, ਸਾਰੀ ਰਾਤ ਲਾਈਟ ਨਹੀਂ ਆਉਂਦੀ। ਪਰ ਤਿੰਨ ਚਾਰ ਵਜੇ ਉਦੋਂ ਲਾਈਟ ਆ ਗਈ। ਉਦੋਂ ਬਾਅਦ ਰਾਤ ਨੂੰ ਫਿਰ ਗਿਆਰਾਂ ਮਤਲਬ ਸਾਢੇ ਗਿਆਰਾਂ ਵਜੇ ਪੈਣ ਲੱਗ ਗਿਆ, ਪਰ ਉਦੋਂ ਵੀ ਅੱਧਾ ਪੌਣਾ ਘੰਟਾ ਲਾਈਟ ਗਈ ਹੈ, ਫਿਰ ਆ ਗਈ ਹੈ, ਕਿਉਂਕਿ ਹਨੇਰੀ ਨਹੀਂ ਚੱਲਦੀ ਸੀ। ਹਨੇਰੀ ਨੂਰੀ ਚੱਲਦੀ ਹੋਵੇ ਫਿਰ ਤਾਂ ਲਾਈਟ ਬੰਦ ਕਰ ਦਿੰਦੇ ਆ। ਸਤਨਾਮ ਵਾਹਿਗੁਰੂ ਸੱਚੇ ਪਾਤਸ਼ਾਹ ਵਾਹਿਗੁਰੂ। ਤੇ ਬਸ ਅੱਜ ਤੁਹਾਡੇ ਸਾਹਮਣੇ ਆ, ਦੋ ਦਿਨ ਵਧੀਆ ਠੰਡ ਰਹੀ ਹੈ ਤੇ ਠੰਡ ਤੋਂ ਬਾਅਦ ਫਿਰ ਜਦੋਂ ਧੁੱਪ ਨਿਕਲਦੀ ਹੈ ਫਿਰ ਬਹੁਤ ਹੁਮਸ ਹੋ ਜਾਂਦੀ ਹੈ। ਤੇ ਮੌਸਮ ਤੁਸੀਂ ਦੇਖ ਸਕਦੇ ਹੋ। ਇਧਰ ਤਾਸ਼ ਖੇਡ ਰਹੇ ਬਜ਼ੁਰਗ। ਆਪਾਂ ਜਾ ਰਹੇ ਜੀ ਹੁਣ ਅੱਡੇ ਕਣੀ, ਜਾ ਕੇ ਵਿਹਣੇ ਰੌਣਕ ਮੇਲਾ। ਕਿਆ ਮਾਹੌਲ ਅੱਡੇ ਦਾ। ਨੌਜਵਾਨ ਕੋਈ ਮੈਨੂੰ ਬਾਹਰ ਦੇਖ ਨਹੀਂ ਰਿਹਾ, ਗਰਮੀ ਕਰਕੇ ਮਤਲਬ ਸਾਰੇ ਅੰਦਰ ਅੰਦਰ ਹੀ ਬੜੇ ਬੈਠੇ ਆ। ਅੱਡੇ ਤੇ ਜਾ ਕੇ ਵਿਹਣੇ ਜੇ ਕੋਈ ਹੋਇਆ ਤਾਂ। ਲਓ ਜੀ, ਸਾਹਮਣੇ ਆ ਰਿਹਾ ਬੁੱਧ ਰਾਮ। ਇਹ ਬੰਦਾ ਉਹੋ ਜਿਹੇ ਦਾ ਉਹੋ ਜਿਹੇ ਪਿਆ ਜਿਹੋ ਜਿਹਾ ਵੇਖਿਆ ਸੀਗਾ ਬਚਪਨ ਤੋਂ। ਇਹ ਮੇਰੇ ਡੈਡੀ ਦੇ ਵਾਲ ਵੀ ਕੱਟਦਾ ਰਿਹਾ ਦਾੜੀ, ਤੇ ਮੇਰੇ ਵੀ ਕੱਟਦਾ ਰਿਹਾ।
ਹੋਰ ਠੀਕ ਠਾਕ ਹੈ?
ਵਧੀਆ। ਕਿੱਧਰ ਰਹਿਣ ਲੱਗੇ, ਦਿਖੇ ਨਹੀਂ ਕਦੇ।
ਇੱਥੇ ਹੀ ਹੈ।
ਅੱਜ ਕਿਵੇਂ ਤੁਰ ਕੇ?
ਉਹ ਬਾਈ ਡਾਈ ਕਰਦਾ ਹੀ ਲੈਣਾ ਆਇਆ ਉਹਦੇ ਵਾਸਤੇ, ਵੀਰੇ ਵਾਸਤੇ।
ਕਿਹਦੇ ਵਾਸਤੇ? ਅੱਛਾ, ਕਿੰਨੇ ਵਜੇ ਜਾਣਾ ਵਾਪਸ?
ਬਹੁਤ ਤਾਂ ਸੱਤ ਵਜ ਸਕਦੇ, ਅੱਠ, ਹਾਂ, ਅੱਠ ਹੀ ਵੱਜ ਸਕਦੇ ਆ।
ਮਲੋਟ ਹੀ ਜਾਣਾ ਹੁਣ ਤਾਂ? Very good. ਇਹ ਬੰਦਾ ਇੱਥੇ ਆਉਂਦਾ ਨਹੀਂ, ਵੇਖ ਲੈਣਾ। ਕਿੰਨੀ ਉਮਰ ਕਿੰਨੀ ਹੋ ਗਈ ਤੁਹਾਡੀ? ਕਿੰਨੀ ਹੈ ਸਹੀ ਉਮਰ?
ਸੌ ਦੀ ਨਾ ਕਿਤੇ ਹੋ ਗਈ।
ਕਿੰਨੀ ਉਮਰ ਹੈ ਸਹੀ?
ਪੱਚੀ ਪੰਜਾਹ ਸਾਲ।
ਛਪੰਜਾ ਸਾਲ। ਯਾਰ ਇਹ ਮੈਂ ਕੀ ਦੱਸ ਕਿਹੜਾ, ਮੈਂ ਤੀਜੀ ਪੀੜ੍ਹੀ ਦੇ ਕੱਟਣ ਨੂੰ ਤਿਆਰ ਆ ਵਾਲ ਬੁਲ। ਇਹ ਸਾਡੇ ਦੋਨਾਂ ਤਾਂ ਕੱਟਦੇ ਰਹੇ, ਬਾਪੂ ਦੇ ਵੀ ਸ਼ਾਇਦ ਮਾੜੀ ਮੋਟੀ ਕਦੇ ਦਾੜੀ ਤੇ ਕੈਂਚੀ ਲਾਈ ਹੋਵੇ। ਹੋਰ ਗੁਰਦੇਵ ਸਿੰਘ ਤਕੜਾ?
ਵਧੀਆ ਵਧੀਆ ਮਾਨ ਸਾਹਿਬ, ਸੁਣਾਓ।
ਹੋਰ ਚਾਚਾ ਕਿਵੇਂ, ਢਿੱਲਾ ਜਾਂ
ਚਿੱਟੀ ਪੱਟੀ ਪਹਿਲਾਂ ਪਿੰਡ ਸਾਹਿਬ ਦੇ।
ਹੈ?
ਹਾਂ, ਨਹੀਂ ਬਸ ਠੀਕ ਆ।
ਢਿੱਲਾ ਲੱਗਦਾ। ਕਣਕ ਆ ਗਈ?
ਕਣਕ ਆਪਾਂ ਵੰਡ ਵੀ ਦਿੱਤੀ,
ਕਣਕ ਆਪਾਂ ਵੰਡਣੀ ਨਹੀਂ।
ਵੱਢ ਵੀ ਦਿੱਤੀ?
ਨਹੀਂ, ਕਣਕ ਵੀ ਇਹ ਵੇਚਦੀਆਂ ਨੇ।
ਕਣਕ ਵੰਡ ਵੀ ਪੰਜ ਪੰਜ ਕਿਲੋ
ਕੀ ਕੁਛ ਆਇਆ ਐਤਕੀ?
ਇਹ
ਕੱਲੀ ਕਣਕ।
ਇੱਕ ਬੰਦੇ ਨੂੰ ਕਿੰਨੇ ਕਿਲੋ ਮਿਲਦੀ ਹੈ?
ਅੱਧੇ ਬੰਦੇ ਅੱਧੇ ਬੰਦੇ ਦੇ ਪਿੱਛੇ ਪੈਸੇ।
ਇਹ ਮਹੀਨੇ ਦੀ ਪੰਜ ਕਿਲੋ।
ਮਹੀਨੇ ਦੀ ਪੰਜ ਕਿਲੋ। ਕਿੰਨੇ ਚਿਰ ਬਾਅਦ ਕਣਕ ਆਉਂਦੀ ਹੈ?
ਹਾਂ, ਕਣਕ ਤਿੰਨ ਮਹੀਨੇ ਬਾਅਦ ਪੰਦਰਾਂ ਕਿਲੋ, ਪਰ ਦੋ ਮਹੀਨੇ ਦੀ ਪਹਿਲਾਂ ਦੇ ਦਿੱਤੀ ਸੀ ਦਸ ਕਿਲੋ, ਤੇ ਮਹੀਨੇ ਦੀ ਹੁਣ ਦਿੱਤੀ ਆ ਪੰਜ ਕਿਲੋ, ਪੰਦਰਾਂ ਕਿਲੋ
ਹਾਂ, ਤੇ ਇਹ ਫ੍ਰੀ ਹੁੰਦਾ ਕਿਵੇਂ ਹੁੰਦਾ?
ਫਰੀ ਜਮਾਂ ਬਿਲਕੁਲ ਫਰੀ, ਕਿਸੇ ਤੋਂ ਪੈਸਾ ਨਹੀਂ ਲੈ ਸਕਦੇ।
ਮੈਂ
ਅੱਛਾ, ਕਿਸੇ ਤੋਂ ਕੋਈ ਰੁਪਈਆ ਨਹੀਂ ਲੈਣਾ।
ਨਾ ਨਾ,
ਤੇ ਨਾਲੇ ਪਹਿਲਾਂ ਨਹੀਂ ਪੈਸੇ ਦੇਣੇ ਹੁੰਦੇ ਸੀ ਮਾੜੇ ਮੋਟੇ?
ਨਹੀਂ ਉਹ ਪਹਿਲਾਂ ਪਹਿਲਾਂ ਮੁੱਲ ਹੁੰਦੀ ਸੀ, ਹੁਣ ਫਰੀ।
ਅੱਛਾ, ਹੁਣ ਜਮਾਂ ਫ੍ਰੀ ਕਰਤੀ।
ਸਰਕਾਰ ਨੇ ਹੁਣ ਫਰੀ ਕਰਤੀ।
ਤੇ ਹਰ ਮਹੀਨੇ ਦੀ ਇੱਕ ਬੰਦੇ ਨੂੰ ਪੰਜ ਕਿਲੋ ਮਿਲਦੀ ਹੈ, ਹਨਾ?
ਹਾਂ ਬਾਬੇ, ਹਾਂ, ਤੇਰਾ ਨਾਂ ਕੀ ਹੈਗਾ? ਤੂੰ ਵੀ ਦੱਸ, ਤੂੰ ਵੀ ਦੱਸ।
ਚਲੋ ਇਹ ਵੀ ਸਰਕਾਰ ਦਾ ਵਧੀਆ ਉਪਰਾਲਾ ਹੈ। ਤੇ ਗਾਹ ਰੂਪੇ ਕੋਚ ਦਾ ਮੁੰਡਾ ਖੜਾ ਜੀ, ਕੀ ਹਾਲ ਹੈ?
ਠੀਕ ਆ ਬਈ।
ਤੇ ਕਬੱਡੀ ਤੂੰ ਨਹੀਂ ਖੇਡਦਾ ਹੁੰਦਾ?
ਖੇਡਣ ਜਾਣਾ।
ਜਾਨਾ ਨਾ?
ਸਹੀ ਸਹੀ ਗੱਲ ਗੱਲ ਕਰ ਉਧਰ।
ਤਾਂ ਸਹੀ ਦੱਸ, ਖੇਡਣ ਜਾਨਾ ਨਾ?
ਖੇਡਣ ਜਾਣਾ ਸੀਗਾ ਤੇ ਉਹ ਜਿੱਦਣ ਦਾ ਮੀਂਹ ਪਿਆ ਉਦਣ ਦਾ ਨਹੀਂ ਜਾਂਦਾ,
ਉਦੋਂ ਦਾ ਨਹੀਂ ਗਿਆ?
ਉਹ ਤੇ ਕੇ ਨਾ ਕਿਉਂ
ਕਿਉਂਕਿ ਗਾਰ ਬਲੀ ਆ, ਡਿੱਗ ਪੈਣਾ।
ਹਾਂ, ਤੇ ਭੋਲਾ
ਕੀ ਹੈ?
ਕਿਹੜਾ ਭਲਾ?
ਤੁਹਾਡਾ ਬਾਮਾ ਖੇਡਦਾ ਹੁੰਦਾ?
ਹਾਂ,
ਇਹ ਕਿੱਥੇ ਖੇਡਦਾ?
ਕੀ ਗਾਰਾ ਤੇ ਗਾਰਾ ਹੈਗਾ
ਗਾਰਾ ਹੈਗਾ ਅੱਜ।
ਇਹ ਕਿੱਥੇ ਖੇਡਦਾ ਹੁੰਦਾ?
ਇਹ ਇਹ ਬੈਟ ਬਾਲ ਖੇਡਦਾ।
ਇਹ ਬੈੱਡ ਇਹ ਬੈੱਡ ਤੇ ਬੈੱਡ ਤੇ
ਲਓ ਜੀ, ਇੱਧਰ ਲੱਕੀ ਬੱਸ ਆ ਗਈ ਹੈ ਸਾਡੇ ਪਿੰਡ ਦੀ। ਤੁਸੀਂ ਵੇਖ ਲਓ, ਸਾਡੇ ਪਿੰਡ ਤਿੰਨ ਬੱਸਾਂ ਆਉਂਦੀਆਂ, ਲੱਕੀ, ਸੰਦੀਪ ਤੇ ਇੱਕ ਲੱਕੀ ਹੋਰ ਹਨਾ।
ਹੂੰ ਤੇ ਦੋ ਨਾਰਥ ਨਾ,
ਹੋ ਦੋ ਨਾਰਥ ਵੀ ਆਉਂਦੀਆਂ।
ਨੌ ਸੌ ਨੌ ਦੋ ਨੌ
ਦੋ ਨਾਰਥ ਨੇ, ਇੱਕ ਸੰਦੀਪ ਹੈ।
ਤੇ ਯਾਰ ਇੱਕ ਤੜਕੇ ਸਦਿਆਂ ਬਠਿੰਡੇ ਨੂੰ ਬੱਸ ਜਾਂਦੀ ਸਾਢੇ ਅੱਠ ਵਜੇ ਕੋਈ।
ਅੱਠ ਵਜੇ, ਅੱਠ ਦਸ ਤੇ।
ਅੱਠ ਵਜੇ ਦਸ ਮਿੰਟ ਤੇ ਜਾਂਦੀ ਹੈ।
ਚਲੋ ਪਿੰਡ ਵਾਲੇ ਤੁਹਾਨੂੰ ਇਹ ਵੀ ਦੱਸ ਦਿੰਦੇ, ਤੜਕੇ ਅੱਠ ਵੱਜ ਕੇ ਦਸ ਮਿੰਟਾਂ ਤੇ ਜਿਹੜਾ ਆਪਣਾ ਸੈਂਟੀਪੁਲਾ ਰਾਹ ਖੁੱਡੀਆਂ ਨੂੰ ਜਾਂਦਾ ਉੱਥੋਂ ਹੈ ਅੱਡੇ ਤੇ ਆਉਂਦੀ ਹੁਣ।
ਨਹੀਂ, ਉਧਰ ਨਹੀਂ, ਇੱਧਰ ਆ ਐਸਾ।
ਸੌਰੀ ਬਈ, ਐਸ ਅੱਡੇ ਤੇ ਆਉਂਦੀ ਹੈ। ਪਹਿਲਾਂ ਨਾ ਮੈਂ ਸੇਖੋ ਸਾਹਿਬ ਚੜਾਉਣ ਗਿਆ ਸੀ, ਇੱਕ ਵਾਰੀ ਪਤਾ ਨਹੀਂ ਲੈਣ ਗਿਆ ਸੀ, ਉਦੋਂ ਉਧਰ ਆਈ ਸੀ।
ਹਾਂ, ਹੁੱਡੀਆਂ ਬੰਦ ਕਰਤਾ ਰਸਤਾ।
ਅੱਛਾ, ਖੁੱਡੀਆਂ ਰਸਤਾ ਬੰਦ ਕਰਤਾ।
ਹੁਣ ਹੁਣ ਸਿੱਧੀ ਸਿੱਧੀ ਵਰਕਸ਼ਾਪ ਤੇ ਲੰਮੀ।
ਅੱਛਾ, ਅੱਠ ਵੱਜ ਕੇ ਦਸ ਮਿੰਟਾਂ ਤੇ ਐਸ ਅੱਡੇ ਤੇ ਤੜਕੇ ਬੱਸ ਆਉਂਦੀ ਹੈ, ਸਿੱਧੀ ਬਠਿੰਡੇ ਜਾਂਦੀ ਹੈ।
ਅੱਠ ਵਜੇ
ਤੇ ਵਾਪਸ ਕਿੰਨੇ ਵਜੇ ਆਉਂਦੀ ਹੈ ਉਹ?
ਵਾਪਸ ਹੁਣ ਸ਼ਾਮ ਨੂੰ ਆਊਗੀ ਛੇ ਵਜੇ।
ਵਾਪਸ ਆਉਂਦੇ ਸੱਤ ਵਜੇ, ਉੱਥੋਂ ਸਾਢੇ ਪੰਜ ਚੱਲਦੀ ਆ।
ਸਾਢੇ ਪੰਜ ਚੱਲਦੀ ਹੈ ਅੱਡੇ ਚੋਂ।
ਇੱਕ ਬਸ ਵਾਲਾ
ਹਾਂ, ਇੱਧਰ ਵੀ ਆ ਗਈ ਸੰਦੀਪ ਦੀ।
ਲਓ ਜੀ, ਆ ਇਕੱਠੀਆਂ ਭਿੜੀ ਜਾਂਦੀਆਂ ਅੱਜ ਤਾਂ ਬੱਸਾਂ। ਨਹੀਂ, ਇਹਨਾਂ ਦੇ ਮੇਲ ਸਹਿਣੇ ਕਿਹੜੇ ਹੁੰਦੇ ਹੁੰਦੇ ਆ।
ਇੱਕ ਆਉਂਦੀ ਇੱਕ ਜਾਂਦੀ ਹੈ। ਕਿਹੜੀ ਕਿੰਨਵੀਂ ਕਲਾਸ 'ਚ ਹੋ ਗਿਆ ਤੂੰ?
ਉਹ ਇੱਕ ਜਾਂਦੀ ਆ, ਇੱਕ ਆਉਂਦੀ।
ਕਿੰਨਵੀਂ ਕਲਾਸ 'ਚ ਹੋ ਗਿਆ?
ਮੈਂ ਪੰਜਵੀਂ ਕਲਾਸ ਚ ਹੋ ਗਿਆ।
ਕਿੰਨੇ ਨੰਬਰ ਆਏ ਤੇਰੇ ਚੌਥੀ 'ਚ?
ਮੇਰੇ ਸੰਤਾਲੀ।
ਜ਼ੀਰੋ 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 ਕਹਿੰਦੇ ਜ਼ੀਰੋ
ਪੜਿਆ ਕਰ ਕੰਦਰ, ਜਮਾ ਹੀ ਕਰਨੀ ਆਇਆ।
ਨਹੀਂ ਨਹੀਂ ਸੰਤਾਲੀ।
ਉਹ ਕਹਿੰਦੇ ਜ਼ੀਰੋ ਜੀ ਜ਼ੀਰੋ ਕਹੇ ਓਏ।
ਸੰਤਾਲੀ ਹੈ। ਪੜਿਆ ਕਰ, ਦੱਬ ਕੇ ਪੜ, ਮੁੜ ਕੇ ਨਹੀਂ ਸਾਡੇ ਵਾਂਗੂ ਕੁੱਤੇ ਕੁੱਤੇ ਚੱਲੇਗਾ, ਉਹਦਾ ਕੀ ਫਾਇਦਾ? ਠੀਕ ਹੈ, ਪੜਿਆ ਕਰ। ਲਓ ਵੀ ਦੂਜੇ ਬਜ਼ੁਰਗਾਂ ਨੂੰ ਆਉਣ ਦੇ, ਫਿਰ ਆਪਾਂ ਕਰਦੇ ਹਾਂ ਗੱਲਬਾਤ ਉਹਨਾਂ ਨਾਲ।
ਹਾਂ, ਜੇ ਕਹਿੰਦੇ ਖੱਖੜੀਆਂ ਲੈਣੀਆਂ ਤੇ ਕਾਲੇ ਖੇਤ ਪਹੁੰਚੋ, ਕੋਈ ਪੈਸਾ ਨਹੀਂ, ਕੋਈ ਧੇਲਾ ਨਹੀਂ।
ਹਾਂ, ਅੱਛਾ, ਤੂੰ ਲੈ ਕੇ ਆਇਆ ਕਾਲੇ ਕੇ ਖੇਤ ਖੱਖੜੀਆਂ ਫਰੀ ਹੈ
ਹਾਂ, ਉਹ ਸੱਦੀ ਜਾਂਦੇ ਆ ਤੇ ਵੀ ਹਾਂ, ਫਿਰ ਉਹ ਆਦੇ ਵੀ ਜਿੰਨੀਆਂ ਮਰਜ਼ੀ ਲੈ ਜਾਓ, ਨਹੀਂ ਤੇ ਪਰਸੋਂ ਵਾਹ ਦੇਣੀ ਆ
ਕਾਲਾ ਕਿਹੜਾ
ਢਾਬਾ ਵਾਲੇ?
ਢਾਬਾ ਨੇ।
ਵਾਹ ਜੀ ਵਾਹ, ਕਾਲਿਆ ਪੂਰਾ ਤੂੰ ਤਾਂ।
ਕਿੰਨੀ
ਲੈ ਵੀ ਗੁਰਦੇਵ ਤਾਂ ਲਿਆਇਆ ਪੰਡ ਬੰਨ ਕੇ ਖੱਖੜੀਆਂ ਦੀ, ਫਰੀ ਚ ਖੱਖੜੀਆਂ ਵੰਡੀ ਜਾਂਦੇ। ਕਾਲਾ ਢਾਬਾ ਵਾਲਾ, ਜੱਗਾ ਢਾਬਾ ਵਾਲਾ, ਨਿੰਮਾ ਢਾਬਾ ਵਾਲਾ ਆਹ ਸੀ। ਇਹ ਤਾਂ ਮੰਨ ਲਿਆ ਪੰਡ, ਖੱਖੜੀਆਂ ਹੀ ਖੱਖੜੀਆਂ। ਵੈਰੀ ਗੁੱਡ ਗੁਰਦੇਵ ਸਿਆਂ। ਸਬਜ਼ੀ ਕੋਈ ਹੋਰ ਨਹੀਂ ਲਿਆਇਆ? ਜਾ ਯਾਰ, ਮੰਡੀ ਤੋਂ ਜਾਣਾ ਕਦੋਂ ਨਾ। ਲਓ ਜੀ ਭਈਆ ਜੀ ਆ ਗਏ हैं जोना लगा के। जोना लगाए, लगा दिया जोना।
हाँ, लगा दिया।
आप कहाँ जा रहे हो?
पटने।
किसके खेत में आए हो?
सरपंच कहाँ?
सरपंच के? कौन से, अकवाल के?
हाँ हाँ, ये मोड़ पैसा है।
मोड़ पे है जो?
हाँ, बड़ा बड़ा गाड़ी है।
अच्छा ठीक है, चलो पता नहीं लग गया। और गर्मी बहुत ज़्यादा है।
गर्मी बहुत है।
बिहार में भी पड़ गया? हुई थी बात घर पे, बात हुई थी?
हाँ, कल हो गया।
चलो, दिल लग गया Punjab में पूरे है भाई। और बढ़िया। ਲੈ ਬਈ, ਕੱਲ ਵਾਲੇ ਬੰਦਾ ਕੋਲ ਪਹੁੰਚ ਚੁੱਕੇ ਹਾਂ ਅਸੀਂ। ਅੱਜ ਆਪਣਾ ਪ- ਪੁਰਾਣਾ ਬੰਦਾ ਕਿੱਧਰ ਗਿਆ?
ਆਉਣ ਵਾਲਾ ਹੀ ਆ ਬਸ। ਹਾਂ, ਆਉਂਦਾ।
ਪ੍ਰਾਹੁਣਾ ਸਾਹਿਬ ਜੇ ਰੁੱਸ ਗਿਆ ਪ੍ਰਾਹੁਣਾ ਹੈ, ਲੋਟ ਕਿਸੇ ਦੇ ਨਹੀਂ ਆਉਣਾ।
ਹਾਂ, ਸਾਰੇ ਪਿੰਡ ਕਿਸੇ ਤੋਂ ਨਹੀਂ ਲੋਟ ਆਉਣਾ ਪਊਏ ਨਾਲ।
ਤੇ ਉਧਰ ਭਗਤ ਜੀ ਬੈਠੇ ਆ। ਤੁਸੀਂ ਐਂ ਦੱਸੋ ਦੋਸਤੋ, ਭਗਤ ਜੀ ਦੀ ਸ਼ਕਲ ਕਿਹਦੇ ਨਾਲ ਮਿਲਦੀ ਹੈ? ਚਾਚਾ ਚੌਧਰੀ। ਜਮਾਂ ਦੇਖ ਲਾ, ਭਗਤ ਜੀ ਜਮਾਂ ਚਾਚਾ ਚੌਧਰੀ ਲੱਗਦੇ ਆ।
ਹਾਂ
ਸ਼ਕਲ ਮੁੱਛਾਂ ਉਵੇਂ ਜਮਾਂ।
ਹਾਂ,
ਸਾਬੂ ਹੈ ਨੀ ਨਾਲ, ਸਾਬੂ ਵੀ ਹੁੰਦਾ ਨੇ ਇੱਕ ਨਾਲ।
ਹੂੰ,
ਹੋਰ ਫਿਰ ਸਿਹਤ ਕਿਵੇਂ ਆ?
ਵਧੀਆ ਵਧੀਆ, ਠੀਕ ਆ।
ਕਿੱਧਰ ਗਿਆ ਅੱਜ?
ਨਾ, ਇੱਥੇ ਘਰੇ ਹੀ ਆ। ਮੈਂ ਤਾਂ ਮੈਂ ਬੋਲ ਜਿਹਾ ਤਾਂ ਮਾਰਿਆ ਸੀ, ਆ ਜਾਂਦਾ।
ਪੰਜ ਵੱਜਣ ਵਾਲੇ ਯਾਰ, ਹਜੇ ਵੀ ਨਹੀਂ ਆਇਆ।
ਤੇ ਹੋਰ ਉਹੀ ਟਾਕੀ ਜਾਂਦੇ ਮੈਂ।
ਅੱਗੇ ਤਾਂ ਬਹਿ ਜਾਂਦਾ ਹੁੰਦਾ ਇਸ ਵੇਲੇ।
ਤੇ ਹੋਰ, ਓਏ ਆ ਜਾ ਬਾਈ ਜੀ,
ਆ ਜਾ, ਵਾਈਫਾਈ ਬਾਹਰ ਵੀ ਚੱਲਦਾ, ਇੱਥੇ ਚਲਾ ਲਈ।
ਤੇਰੀ ਫੋਟੋ ਖਿੱਚ ਕੇ।
ਆ ਜਾ ਬਾਬਾ। ਇੱਕਦਮ ਹੀ ਸ਼ਹਿਨ ਸ਼ਾਂਗ ਨਿਕਲੂਗਾ, ਵੇਖ ਲਈ ਬਾਰੀ ਖੋਲ ਕੇ। ਆਹ ਲਓ ਜੀ, ਗੇਟ ਖੋਲ ਹੀ ਗਿਆ, ਨਿਕਲਣਾ ਸ਼ਹਿਨ ਸ਼ਾਂਗੂ। ਟੈ ਟੈ ਟੈ।
ਟੈ ਟੈ ਟੈ।
ਆ ਜਾ ਪੂਰਾ ਬਾਬਾ ਯਾਰ।
ਓਏ ਆ ਜਾ ਵੀ ਬਾਬਾ
ਉਹ ਤੈਨੂੰ ਡਿੱਕੀ ਜਾਂਦੇ, ਮੈਂ ਕਿਹਾ ਬਾਬਾ ਨਹੀਂ ਆਇਆ ਅੱਜ, ਪੰਜ ਵੱਜ ਗਏ। ਦੇਖ ਜਮਾ ਗੁੱਗੂ ਗਿੱਲ ਵਾਲੀ ਤੋਰ ਹੈ।
ਗੁੱਲੂ ਗੁੱਗ।
ਆ ਗਿਆ ਬਾਬਾ ਕੁੰਡੀ ਵਾਲਾ।
ਹਾਂ, ਵੈਰੀ ਗੁੱਡ। ਕਿਹਾ ਸੀ ਨਾ ਇੱਕਦਮ ਗੇਟ ਖੁੱਲੂਗਾ, ਖੁੱਲ ਗਿਆ।
ਇੱਥੇ ਬੈ, ਇੱਧਰਲੇ ਪਾਸੇ ਬਹਿ ਜਾ।
ਇਹ ਯਾਦ ਕਰਿਆ ਕਰੋਗੇ ਅੱਜ ਤੁਸੀਂ।
ਨਹੀਂ ਬਾਬਾ, ਤਾਂ ਹੁਣ ਵੀ ਯਾਦ ਕਰਦੇ ਆ ਯਾਰ,
ਹਾਂ,
ਯਾਦ ਕਰਿਆ ਕਰਾਂਗੇ, ਐਸਾ ਬੰਦਾ ਵੀ ਸੀਗਾ
ਆਹੋ।
ਤੇ ਹੁਣ ਵੀ ਯਾਦ ਕਰਦੇ ਆ ਬਾਬੇ ਨੂੰ ਯਾਰ।
ਸਾਡੇ ਬਾਬੇ ਚਾਚੇ।
ਹੁਣ ਵੀ ਯਾਦ ਕਰਕੇ ਬੋਲ ਮਾਰਿਆ ਵੀ ਛੇਤੀ ਬਾਹਰ ਆ ਜਾ।
ਦਵਾ ਲਾ ਬਾਹਰ ਆ ਜਾ।
ਹਾਂ, ਤੇ ਆ ਵੀ ਗਿਆ।
ਹਾਂ, ਜੁੱਲੀ ਦਾ ਛੱਡ ਦੇ ਖੜਾ।
ਹੋਰ ਫਿਰ
ਅੱਜ ਤਾਂ ਗਰਮੀ ਬਾਹਲੀ ਆ, ਤਾਂ ਹੋਇਆ ਪਿਆ ਨਾ ਮੀਂਹ ਕਰਕੇ ਉਮਸ।
ਤਾਂ ਬਹੁਤ ਆ।
ਹੋਰ ਵਧੀਆ।
ਉਹ ਯਾਰ ਝੋਨੇ ਚੰਗੇ ਹੋ ਜਾਣਗੇ।
ਹਾਂ,
ਝੋਨੇ ਨਾ ਮੀਂਹ ਪੈ ਗਿਆ, ਕੋਏ 'ਚ ਪਾਣੀ ਪੈ ਗਿਆ, ਬਹੁਤ ਵਧੀਆ ਝੋਨੇ ਹੁੰਦੇ ਜਾਂਦੇ ਆ।
ਝੋਨੇ ਬਹੁਤ ਵਧੀਆ ਹੋਣਗੇ। ਹਾਂ, ਕੀ ਹਾਲ ਆ ਜੀ?
ਮੀਂਹ ਦੇ ਪਾਣੀ ਦਾ ਤਾਂ ਵਾਕਈ ਵਧੀਆ ਹੋਇਆ।
ਹੈਂ, ਇਹ ਹਾਂ ਫਰਕ ਪੈਂਦਾ।
ਮੀਂਹ ਦੇ ਪਾਣੀ ਦਾ ਫਰਕ ਪੈਂਦਾ ਹੀ ਹੈ, ਕਿੱਥੇ ਕੁਦਰਤੀ ਪਾਣੀ।
ਤੇ ਆ ਬਿਜਲੀ ਨੂੰ ਵੀ ਆਰਾਮਦਾਰੀ ਮਿਲ ਗਈ ਹੁਣ, ਬਿਜਲੀ
ਉਹਨਾਂ ਗੰਗਾ ਲੈ ਲੈਣਾ ਸਾਰਾ ਠੀਕ ਆ।
ਹਾਂ,
ਉਹਨੇ ਮਾਰਾ ਠੰਡਾ ਠੀਕ ਆ।
ਆਉਂਦੀ ਘੱਟ ਹੀ
ਉਹ ਰਾਤ ਨੂੰ ਲਾਈਟ ਜਾਣ ਲੱਗ ਗਈ ਦੋ ਕੁ ਦਿਨਾਂ ਦੀ ਨਾ, ਤੜ ਤੜਕੇ ਹੁੰਦੀ ਨਹੀਂ, ਕੀ ਚੱਕਰ ਹੈ?
ਰਾਤ ਨੂੰ। ਹਾਂ,
ਆ ਵਾਜਾ
ਤੜਕੇ ਆਂਦੀ ਹੁੰਦੀ ਹੈ, ਰਾਤ ਵੀ ਐ ਨਹੀਂ ਸੀ,
ਕੋਈ ਨੁਕਸ ਸੀਗਾ ਉਹਦੇ ਪਿੱਛੇ,
ਕਰਿਆ
ਹੁਣ ਤਾਂ ਠੀਕ ਕਰਤਾ।
ਹੁਣ ਤਾਂ ਠੀਕ ਕਰਤਾ।
ਠੀਕ ਆ।
ਤੇ ਮੋਟਰ ਵਾਲੀ ਲਾਈਟ ਕਿੰਨੀ ਕੁ ਆਉਂਦੀ ਹੈ?
ਬਹੁਤ ਆਉਂਦੀ
ਮੋਟਰਾਂ ਦੀ ਤਾਂ ਵਾਹਵਾ ਹੁੰਦੀ,
ਆਉਂਦੀ ਪੂਰੀ?
ਵਾਧੂ।
ਚਲੋ ਉਹ ਤਾਂ ਵਧੀਆ ਵਧੀਆ।
ਚੰਗੀ ਜਾਂਦੀ ਹੈ।
ਇਹ ਆ ਮੀਂਹ ਪੈ ਗਿਆ ਹੁਣ ਜੂ ਵੱਧ ਆਊ ਬੰਦੇ ਨੂੰ।
ਤੇ ਜਿਹੜਾ ਬੀਜਣ ਵਾਲਾ ਝੋਨਾ ਹੁੰਦਾ ਬਈ, ਜਿਹੜਾ ਬੀਜਦੇ ਆ ਝੋਨਾ,
ਹਾਂ,
ਹਾਂ, ਨਹੀਂ
ਉਹਦੇ 'ਚ ਤਾਂ ਗੰਦ ਬਹੁਤ ਹੁੰਦਾ ਉਹਦੇ।
ਨਹੀਂ ਹੁੰਦਾ,
ਨਹੀਂ ਹੁੰਦਾ?
ਨਹੀਂ ਨਹੀਂ, ਕੁਛ ਨਹੀਂ, ਦਵਾਈ ਛਿੜਕ ਦਿੰਦੇ ਆ,
ਦਵਾਈ ਦਵਾਈ ਸਪਰੇਅ ਕਰ ਦਿੰਦੇ ਆ।
ਤੇ ਕਿੰਨੇ ਪਾਣੀ
ਸਪਰੇਅ ਕਰਦੇ
ਇਹ ਤਾਂ ਬਾਹਲੀ ਵਧੀਆ ਚੀਜ਼ ਆ।
ਲੱਗਦੇ ਉਹਨੂੰ ਬਈ, ਕਿੰਨੇ ਪਾਣੀ ਲੱਗਦੇ ਉਹਨੂੰ?
ਇਹਨੂੰ ਤਾਂ ਆਹ ਕੇਰਾਂ ਲਾਤਾ ਬਸ, ਲੋੜ ਹੀ ਨਹੀਂ। ਫਿਰ ਉਹ ਵੱਡਾ ਵੱਡਾ ਹੋ ਜਾਂਦਾ, ਫਿਰ ਦੋ ਤਿੰਨ ਪਾਣੀ ਲੱਗਦੇ ਉਹਨੂੰ।
ਅੱਛਾ, ਤੇ ਉਹ ਕਾਮਯਾਬ ਚੀਜ਼ ਹੈ,
ਕਾਮਯਾਬ ਆ।
ਕਾਮਯਾਬ।
ਨਾਲੇ ਲੇਬਰ ਬਚ ਜਾਂਦੀ ਹੈ
ਤੇ ਹੋਰ
ਲੇਬਰ ਭਾਈ ਦੀ ਆ ਤੇ ਹੋਰ ਲੇਬਰ
ਹੁਣ।
ਪੈਂਤੀ ਸੌ ਚਾਰ ਹਜ਼ਾਰ ਉਹ ਬਚ ਜਾਂਦਾ ਜਿਹੜਾ ਲੈਂਦੇ ਆ।
ਉਹ ਬਚ ਜਾਂਦਾ। ਹਾਂ
ਤੇ ਪਰ ਉਹ ਜਿਹਾ ਡੀਜ਼ਲ ਵੱਧ ਮੱਚਦਾ ਨਾ ਵਾਹੁਣ ਵੇਲੇ ਕਿ ਨਹੀਂ,
ਹੂੰ
ਹਾਂ ਹਾਂ,
ਬਾਣ ਤਿਆਰ ਕਰਨ ਵੇਲੇ?
ਹੂੰ ਉਹ ਘਾਣ ਗਾਣ ਗੂਣ ਕਰਦੇ ਆ, ਤੇਲ ਬਹੁਤ ਮੱਚਦਾ,
ਉਹ ਤਾਂ ਫਿਰ ਕੀ, ਉਹ ਤਾਂ ਊਂ ਹੀ ਮੱਚਦਾ ਹੀ ਆ ਹੁਣ ਜੀ।
ਹਾਂ,
ਤੇਲ ਤਾਂ ਬਹੁਤ ਮੱਚਦਾ
ਚਾਰ
ਤੇਲ ਬਹੁਤ ਮੱਚਦਾ।
ਬਾਹਲੇ ਵਾਲੀ।
ਪੰਜ ਹਜ਼ਾਰ ਕਿੱਲੇ ਦਾ ਬਚ ਜਾਂਦਾ।
ਤੇ ਫਿਰ ਉੱਥੇ ਆ ਗਈ ਗੱਲ, ਉਹੋ
ਹਾਂ,
ਹਾਂ, ਉੱਥੇ ਹੀ ਆ ਗਿਆ।
ਜਿਹੀ ਲੇਬਰ ਬਚੀ ਤਾਂ ਉਧਰ ਲੱਗ ਗਏ।
ਉਹ ਪੰਦਰਾਂ ਸੌ ਦੇ ਦਿੰਦੀ ਆ ਗੌਰਮੈਂਟ।
ਹਾਂ, ਅਜੇ ਦਿੰਦੇ ਆ ਪੰਦਰਾਂ ਸੌ ਰੁਪਈਆ।
ਹਾਂ, ਦਿੰਦੇ ਆ ਪੰਦਰਾਂ,
ਤੇ ਜਿਹੜਾ ਦੋ ਹਜ਼ਾਰ ਰੁਪਏ ਮੋਦੀ ਵਾਲਾ ਆਉਂਦਾ ਕਿ ਨਹੀਂ ਆਉਂਦਾ? ਉਹ ਆਈ ਜਾਂਦਾ ਹਜੇ।
ਉਹ ਤਾਂ ਆਉਂਦਾ। ਹਾਂ, ਉਹ ਤਾਂ ਮੋਦੀ ਵਾਲਾ ਕੰਮ ਬਹੁਤ ਵਧੀਆ ਯਾਰ, ਉਹ ਵੱਧ ਕਰੇ ਨਾ।
ਤੇ ਬੁਢਾਪਾ ਪੈਨਸ਼ਨ ਕਿੰਨੀ ਆ ਹੁਣ? ਪੰਦਰਾਂ ਸੌ ਰੁਪਈਆ। ਹਾਂ, ਇਹ ਤਾਂ ਗੱਲ ਤੁਹਾਡੀ ਸਹੀ ਹੈ,
ਬੁਢਾਪਾ ਪੈਨਸ਼ਨ ਪੱਚੀ ਸੌ ਚਾਹੀਦੀ ਹੈ
ਉਹਨੂੰ ਮਾਰਨ ਨੂੰ ਤਿਆਰ ਸੀ ਉਹਦੇ
ਆਰਾਮ
ਤੇ
ਵਾਧੇ ਕਰੇ ਨਾ।
ਨਾਲ ਸਹੀ ਗੱਲ ਹੈ।
ਦਿੰਦੇ ਪੰਦਰਾਂ ਸੌ ਹੈ।
ਬਣਦਾ ਹੀ ਕੁਛ ਨਹੀਂ ਪੰਦਰਾਂ ਸੌ ਨਾ, ਉਹ ਤਾਂ ਲੱਗੇ ਲਗਾਇਆ ਹੁੰਦਾ ਅਗਲੇ ਦਾ।
ਹਾਂ, ਤੇ ਹੋਰ ਹੁਣ ਮੈਂ
ਚੱਕ ਲੱਗਾ।
ਪੰਜ ਕਿੱਲੋ ਕਣਕ ਦਿੰਦੇ ਕੇ ਪੁੱਛ ਕੇ ਟਾਈਮ ਬੰਦੇ ਨੂੰ ਡੀਪੂ ਵਾਲੇ
ਹਾਂ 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 ਪੰਜ।
ਹਾਂ
ਮਹੀਨੇ ਦੀ।
ਹਾਂ,
ਪਰ ਹੁਣ ਫ੍ਰੀ ਲੈਂਦੇ, ਪਹਿਲਾਂ ਪਤਾ ਨਹੀਂ ਵੀਹ ਰੁਪਏ ਲੈਂਦੇ ਸੀ ਨਾ, ਹੁਣ ਤਾਂ ਜਮਾਂ ਫ੍ਰੀ ਕਰਤੀ ਇਹਦੇ।
ਅੱਜ ਤਾਂ ਮੀਂਹ ਆਊਗਾ, ਮੁੰਡੇ ਨੇ ਕੁੜਤਾ ਪਜਾਮਾ ਪਾ।
ਹਾਂ, ਮੀਂਹ ਆ ਜੇ ਤਾਂ ਵਧੀਆ, ਸਹੀ ਗੱਲ ਹੈ।
ਹਾਂ,
ਪੂਰਾ ਚਾਚਾ ਦਾ ਯਾਰ
ਫੋਟੋ ਖਿੱਚੇ ਦੀ।
ਖਿੱਚ ਲਈ। ਲੈ ਵੀ ਕਮੈਂਟ ਪਾਸ ਕਰ ਰਿਹਾ ਚਾਚਾ ਵੀ।
ਕੀ ਬਾਬੇ ਨੇ ਫੇਰ ਗਰਮੀ ਕਰਤੀ।
ਯਾਰ ਉਹ ਵੀ ਭਾਈ ਵੀਡੀਓ ਆਪਾਂ ਜਿਹੜਾ ਉਹ ਆਰ ਸੀ ਨਾ ਉਹਨਾਂ ਦੀ, ਉਹ ਡਲੀਆਂ ਉਧਰ, ਜਿਹੜਾ ਤੁਹਾਡਾ ਪੁਰਾਣਾ ਘਰ ਸੀਗਾ ਨੰਬਰਦਾਰਾਂ ਵਾਲੀ ਗਲੀ, ਉਹ ਸਾਰੀ ਪੱਟੀ ਗਈ।
ਹਾਂ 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 ਪੱਟੀ ਕੀ ਸਾਰੀ ਉਹ
ਸਾਰੀ ਪੱਟੀ ਗਈ, ਉਹ ਦੁਬਾਰੇ ਭੰਨਣ ਵਾਲੀ ਆ,
ਤੇ ਹੋਰ ਉਹਦਾ ਬੱਜਰੀ ਬੱਜਰੀ ਪਈ ਹੈ।
ਬਣਾਵਾਂਗੇ ਆਪਾਂ ਦੀ video ਅੱਜ ਹੀ ਬਣਾਵਾਂ,
ਉਹ ਉਹ ਉੱਥੇ ਕਰਕੇ ਹੀ ਨਹੀਂ ਗਏ ਕੁਛ,
ਉਹਦੀ ਫੋਟੋ ਖਿੱਚਣ ਵਾਲੀ ਆ।
ਬਣਾਉਣੇ ਅੱਜ ਹੀ ਉਹਦੀ
ਆਰ ਸੀ ਸਹੀ ਨਹੀਂ ਪਾਈ।
ਕਰਦੇ ਹਾਂ ਅੱਜ ਕੱਲ੍ਹ।
ਉਹ ਤੇ ਪਾ ਕੇ ਜਾਓ ਦੂਜੀ ਵਾਰੀ।
ਹੋਰ।